ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਜੱਜ ਉਹਨਾਂ ਕੋਲ ਆਪਾਂ ਪਹੁੰਚ ਚੁੱਕੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੇ ਦੋ ਤੁਹਾਨੂੰ ਝੋਟੀਆਂ ਤੁਹਾਨੂੰ ਦਿਖਾਵਾਂਗੇ ਆਹ ਵਾਲੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਇੱਕ ਆ ਹੌਲੇ ਜਿਹੇ ਭਾਅ ਚ ਐਂਡ ਤੇ ਬਿਲਕੁਲ ਤੁਹਾਨੂੰ ਆ ਬਿਲਕੁਲ ਹੌਲੇ ਭਾਅ 'ਚ ਮੱਝ ਇੱਕ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਹਰਪ੍ਰੀਤ ਜੀ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਕਿਰਪਾ ਹਰਪ੍ਰੀਤ ਜੀ।
ਅੱਜ ਫਿਰ ਆ ਗਿਆ ਨਵਾਂ ਸਾਲ।
ਹਾਂਜੀ, ਨਵੇਂ ਸਾਲ ਦੀਆਂ ਸਾਡੇ ਸਾਰੇ ਪਰਿਵਾਰ ਵੱਲੋਂ, ਮਲਵਈ ਡੇਅਰੀ ਫਾਰਮ ਵੱਲੋਂ ਸਾਰੇ ਵੀਰਾਂ ਨੂੰ ਲੱਖ ਲੱਖ ਵਧਾਈਆਂ ਤੇ ਮਹਾਰਾਜ ਕਿਰਪਾ ਕਰੇ, ਨਵਾਂ ਸਾਲ ਸਾਰਿਆਂ ਲਈ ਚੰਗਾ ਲੈ।
ਠੀਕ ਹੈ, ਅੱਜ ਨਵੇਂ ਸਾਲ ਦੇ ਪਹਿਲੇ ਦਿਨ ਹੀ ਲੈਣ ਸਾਰੀ ਖੁਰਲੀ ਭਰਤੀ ਜੀ ਐਂਡ ਤੱਕ ਬਿਲਕੁਲ ਹੀ।
ਵੱਛੀਆਂ ਹਰਪ੍ਰੀਤ ਜੀ ਬੜੀਆਂ ਚੰਗੀਆਂ, ਇਹ ਤੁਹਾਨੂੰ ਵੀਡੀਓ ਦਿਖਾ ਦਨੇ, ਆਪਣੇ ਕੈਮਰਿਆਂ 'ਚ ਬਣੀਆਂ।
ਹਾਂਜੀ,
ਤੇ ਮਤਲਬ ਆਪਾਂ ਵੀ ਨਹੀਂ ਕਦੀ ਪਾਈ, ਇੱਕ ਵੱਛੀ ਤੇ ਤਰ੍ਹਾਂ ਦੀ ਹੋਈ।
ਤੁਸੀਂ ਆਹੋ ਤੁਸੀਂ ਕਹਿੰਦੇ ਤਿੰਨ ਤਿੰਨ ਲੱਖ ਦੇ ਲਾਗੇ ਗਾਂ ਵੇਚਤੀ।
ਉਹਦਾ ਇੱਥੇ ਮਤਲਬ ਲੀਟਰਾਂ ਨਾਲ ਤਿੰਨ ਟਾਈਮ ਚਵਾਈ ਆ ਉਹਨਾਂ ਨੂੰ, ਬੰਦੇ ਸਾਡੇ ਕੋਲ ਆਏ ਇੱਥੇ ਦੂਰੋਂ ਆਏ ਤੇ ਪੰਤਾਲੀ ਲੀਟਰ ਚਵਾ ਕੇ ਦਿੱਤਾ, ਪਹਿਲੀ ਗਾਈ ਵੇਚੀ ਇਸ ਤਰ੍ਹਾਂ ਦੀ।
ਅੱਛਾ, ਠੀਕ ਆ। ਅੱਛਾ ਅੱਛਾ, ਇਹਦੇ ਕੋਲੋਂ ਪੰਤਾਲੀ ਲੀਟਰ ਦੁੱਧ ਚਵਾ ਕੇ ਦਿੱਤਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਇਹ ਆਪਾਂ ਵੀਡੀਓ 'ਚ ਪਾਉਣੀ ਸੀ ਉਤਰਾ ਤੇ ਪਰ।
ਬੜੀ ਬੜੀ ਮਤਲਬ ਵੱਡੀਆਂ ਵੱਛੀਆਂ ਸੀ, ਬੜੀਆਂ ਡਾਢੀਆਂ ਸੀ, ਮਤਲਬ ਚਲੋ ਲਈਆਂ ਸਾਰੀਆਂ ਕਾਰੋਬਾਰੀਆਂ ਨੇ ਆ ਤੇ ਸਾਨੂੰ ਹੁੰਦਾ ਵੀ ਯਾਰ ਵਪਾਰੀ ਬੰਦਾ ਲਵੇ।
ਠੀਕ ਹੈ ਜੀ,
ਸਾਡੇ ਕੋਲ ਤਕਰੀਬਨ ਮਾਲ ਜ਼ਿਆਦਾ ਜਿਹੜਾ ਵਪਾਰੀ ਖੜਦਾ।
ਵੇਚਣ ਵਾਲੇ ਖੜਦੇ ਆ।
ਹਾਂਜੀ, ਵੇਚਣ ਵਾਲੇ ਖੜਦੇ ਜ਼ਿਆਦਾ।
ਠੀਕ ਹੈ ਜੀ, ਚਲੋ ਨਾਮ ਦੱਸ ਦਿਓ ਕਰੀ ਆਪਣਾ।
ਹਾਂਜੀ, ਨਾਮ ਵੀਰ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਹੈਗਾ ਅਠਾਨਵੇਂ ਅੱਠ ਸਤਾਸੀ ਤਿਰਾਸੀ ਦੋ ਤਰਾਨਵੇਂ, ਬਾਹਠ ਅੱਠ ਚੁਤਾਲੀ ਤਿਰਾਸੀ ਦੋ ਤਰਾਨਵੇਂ।
ਠੀਕ ਹੈ ਜੀ,
WhatsApp ਦੋਨਾਂ ਨੰਬਰਾਂ ਤੇ ਚੱਲਦਾ।
ਠੀਕ ਹੈ ਜੀ।
ਆਪਣਾ ਘਰ ਜਿਹੜਾ ਵੇਰਕੇ ਦੀ ਡੇਅਰੀ ਦੇ ਨਾਲ ਹੀ ਆ।
ਤੇ ਹਵੇਲੀ ਵੱਖਰੀ ਆ, ਘਰ ਵੱਖਰਾ ਵਾ।
ਹਾਂਜੀ ਹਾਂਜੀ।
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਜਿਹੜੀ ਚੰਗੇ ਵੱਡੇ ਕੱਦ ਕਾਠ ਵਾਲੀ ਆ।
ਹਰਪ੍ਰੀਤ ਜੀ, ਵੱਛੀ
ਇੱਕ ਵਾਰੀ ਵੀਰ ਜੀ ਲਾਗੇ ਖਲੋ ਕੇ ਦਿਖਾ ਦਿਓ, ਕੱਦ ਦਾ ਪਤਾ ਲੱਗ ਜਾਂਦਾ ਪੂਰਾ।
ਕੱਦ ਬਹੁਤ ਜ਼ਿਆਦਾ ਵੱਛੀ ਦਾ।
ਆਹ ਦੇਖ ਸਕਦੇ ਪੂਰੇ ਵੀਰ ਜੀ ਉਹਨਾਂ ਦੀ ਹਾਈਟ ਦੀ ਜਿੱਡੀ ਆ ਜਿਹੜੀ ਪੂਰੀ, ਤੇ ਪਿੱਠ ਪੂੜਾ ਵੀ ਆਪਾਂ ਦੇਖ ਸਕਦੇ ਹਾਂ ਪੂਰੇ ਚੜਾਈ 'ਚ ਆ ਜਿਹੜਾ। ਤੇ ਕਿੰਨਵਾਂ ਸੂਆ ਸੂਈ ਜੇ ਵੀਰ ਜੀ ਇਹ?
ਹਰਪ੍ਰੀਤ ਜੀ, ਆਪਾਂ ਤੇ ਤੀਜਾ ਮੰਨਾਂਗੇ ਇਹਨੂੰ, ਪਰ ਉਹ ਦੂਜਾ ਕਹਿੰਦੇ ਸੀ, ਘਰ ਵਾਲੇ ਦੀਦੀ ਜਾਂਦੇ ਵੀ ਦੂਜਾ ਸੂਆ ਸੂਈ ਆ, ਪਰ ਆਪਾਂ ਆਪਣੇ ਦਿਮਾਗ ਨਾਲ, ਮਤਲਬ ਆਪਣੇ ਆਈਡੀਆ ਨਾਲ ਆਪਾਂ ਦੂਜਾ ਸੂਆ, ਹਾਂਜੀ, ਇਹ ਤੀਜਾ ਕਵਾਂਗੇ।
ਅੱਛਾ ਅੱਛਾ, ਸਮਝ ਨਾਲ ਜਿਹੜੇ ਆਪਣ। ਠੀਕ ਹੈ।
ਹਾਂਜੀ, ਇਹਨੂੰ ਅੱਜ ਤੀਜਾ ਦਿਨ ਜੇ ਸੂਈ ਨੂੰ, ਅਜੇ ਬੋਲਾ ਹੀ ਆ ਜੀ, ਬੋਲਾ ਹੋਊਗਾ ਪੰਦਰਾਂ ਕਿਲੋ ਜੀ ਠੰਡਾ ਕਰਕੇ।
ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ? ਤੀਸਰਾ ਦਿਨ ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ। ਕਿੰਨਾ ਕੁ? ਪੰਦਰਾਂ ਲੀਟਰ ਬੋਲਾ ਹੈਗਾ ਵਾ।
ਹਾਂਜੀ ਹਾਂਜੀ।
ਕਿੰਨਾ ਚਵਾਈ ਜਾਊਗੀ?
ਦੁੱਧ ਤੇ ਉਹ ਕਹਿੰਦੇ ਆ ਕਿ ਇਹਨੇ ਵੀਹ ਤੋਂ ਪਲੱਸ ਚੱਲੀ, ਪਰ ਆਪਾਂ ਵੀਹ ਕਿਲੋ ਦਵਾਂਗੇ, ਚੱਲ ਦੇਈ ਜਾਵੇ ਵਧੀਆ।
ਹਾਂਜੀ।
ਵੀਹ ਕਿਲੋ ਕਹਿੰਦੇ ਵੀਹ ਤੋਂ ਪਲੱਸ ਚੱਲੀ ਆ ਪਹਿਲੇ ਸੂਏ, ਇਹ ਤੋਂ ਪਿਛਲੇ ਸੂਏ, ਪਰ ਆਪਾਂ ਕਹਿੰਦੇ ਵੀ ਵੀਹ ਕਿਲੋ ਦੇਈ ਜਾਵੇ ਬੜਾ ਵਾ।
ਅੱਛਾ, ਲਿਆ ਫਿਰ ਖੋਲੀਏ, ਤੋਰ ਦਈਏ।
ਹਾਂਜੀ, ਤੋਰੋ।
ਬਾਕੀ ਥਣ ਵੀ ਬੜਾ ਪਿਆਰਾ ਲੱਗਾ, ਉਹ ਵੀ ਤੁਹਾਨੂੰ ਦਿਖਾਉਂਦੇ ਨੇ। ਦੁੱਧ ਵੀਹ ਲੀਟਰ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਪੂਰੇ ਵੱਡੇ ਕੱਦ ਕਾਠ ਵਾਲੀ ਆ ਜਿਹੜੀ, ਪੂਰੀ ਜਾਨ ਚ ਆ ਜਿਹੜੀ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਕਿਹੜਾ ਜਿਹਦਾ ਬੱਚਾ?
ਆ ਪਹਿਲੇ ਨੰਬਰ ਵਾਲਾ ਜੀ।
ਇੱਕ ਮਿੰਟ ਰੁਕ ਜਾਓ ਵੀਰ ਜੀ। ਆਹ ਬੱਚਾ ਜਿਹੜਾ ਇਹਦਾ ਵੱਛਾ ਜੇ ਮਗਰ ਵੱਛਾ, ਤੇ ਬਾਕੀ ਇਹਦੇ ਥਣ ਵੀ ਤੁਸੀਂ ਲਾਗੇ ਤੋਂ ਦੇਖ ਸਕਦੇ ਜੇ, ਬੜਾ ਪਿਆਰਾ ਥਣ ਹੈ ਜਿਹੜਾ ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਦਾ ਜਿਹੜਾ ਥਣ ਹੈ ਇਹਦੇ ਕੋਲ।
ਹਾਂਜੀ ਹਾਂਜੀ ਬੱਚਾ।
ਤੋਰ ਦੋ ਵੀਰ ਜੀ।
ਇਹ ਰਾਤੀ ਆਈ ਹਰਪ੍ਰੀਤ ਜੀ ਵੱਛੀ ਸਾਡੇ।
ਹਾਈਟ ਲੈਂਥ ਇਹਦੀ ਪੂਰੀ ਕਮਾਲ ਦੀ ਆ ਜਿਹੜੀ, ਜਿਹੜਾ ਕੋਈ ਵੀਰ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਇਹਨੇ ਚੰਗਾ ਚਵਾਈ ਜਾਣਾ। ਦੱਸੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ। ਅੱਜ ਨਵਾਂ ਸਾਲ ਜੇ, ਅੱਜ ਜਾਇਜ਼ ਹੀ ਕਰੀ ਜਾਇਓ।
ਮੁੱਲ ਹਰਪ੍ਰੀਤ ਜੀ ਜਿੰਨੇ ਮਰਜ਼ੀ ਕਰੀ ਨਵਾਂ, ਵੇਖੋ ਮੇਰੀ ਗੱਲ ਸੁਣੋ, ਨਵਾਂ ਸਾਲ ਹੈਗਾ ਵਾ, ਚਲੋ ਅਸੀਂ ਮੰਨਦੇ ਵਾਂ, ਪਰ ਆਪਣੀ ਇਹ ਗੱਲ ਨਹੀਂ ਹੈਗੀ ਵੀ ਆਪਾਂ ਨਵੇਂ ਸਾਲ ਤੇ ਆਹ ਆਫਰ ਦੇਤੀ ਉਹ ਕਰਤਾ ਜੇ, ਉਹ ਜਿਹੜੀਆਂ ਆਫਰਾਂ ਵਾ ਨਾ ਉਹ ਇਹਨਾਂ ਚੋਂ ਨਿਕਲਦੀਆਂ।
ਹਾਂਜੀ, ਉਹ ਤੇ ਚਲੋ ਹਾਂਜੀ ਹਾਂਜੀ
ਠੀਕ ਹੈ ਜੀ, ਨਵਾਂ ਸਾਲ ਹੈਗਾ ਵਾ, ਆਪਾਂ ਨਵੇਂ ਸਾਲ ਦੀ ਕੋਈ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਆਫਰ ਦੇਣੇ, ਆਪਾਂ ਡੰਗਰ ਮਤਲਬ ਇਹ ਵੀ ਨਹੀਂ ਕਹਿੰਦੇ ਵੀ ਅਸੀਂ ਘਾਟਾ ਪਾ ਕੇ ਦੇਵਾਂਗੇ।
ਹਾਂਜੀ, ਉਹੀ ਜਾਇਜ਼ ਜਿਹਾ ਕਰ ਦਈਏ ਮੁੱਲ।
ਕਈ ਵੀਰ ਕਹਿ ਦਿੰਦੇ ਆ ਵੀ ਯਾਰ ਅਸੀਂ ਅੱਜ ਆਹ ਦਿਹਾੜਾ ਵਾ ਤੇ ਅਸੀਂ ਆਪਣੇ ਕੋਲੋਂ ਪਾ ਕੇ ਦੇ ਦਿੱਤਾ ਵਾ, ਉਹ ਕੰਮ ਅਸੀਂ ਨਹੀਂ ਕਰਦੇ ਕਿਉਂਕਿ ਕਮਾਈ ਨੂੰ ਸਾਰੇ ਫਿਰਨੇ।
ਹਾਂਜੀ ਹਾਂਜੀ।
ਵੱਛੀ ਹਰਪ੍ਰੀਤ ਜੀ ਪਝੱਤਰ ਹਜ਼ਾਰ ਦੀ ਹੈ, ਸੱਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਸੱਠ ਹਜ਼ਾਰ ਦੀ,
ਔਰ ਚੋਂ ਮਾਨਤਾਨ ਜਿੰਨਾ ਹੁਣ ਤੁਸੀਂ ਕਹੋਗੇ ਓਨਾ ਹੀ ਕਰ ਦਾਂਗੇ, ਜਿੰਨਾ ਅੱਜ ਕਹਿ ਦੋਗੇ ਆਪਣੇ ਹਿਸਾਬ ਨਾਲ ਓਨਾ ਹੀ ਕਰ ਦਾਂਗੇ।
ਦੋ ਹਜ਼ਾਰ ਕਰ ਦਿਓ ਫਿਰ।
ਪਰ ਆਪਾਂ ਪੰਜ ਹਜ਼ਾਰ ਛੱਡ ਦਾਂਗੇ, ਪਚਵੰਜਾ ਦੀ ਵੱਛੀ ਦੇ ਦਾਂਗੇ। ਪਰ ਏਡੀ ਵੱਛੀ ਜੇ ਕੋਈ ਪਚਵੰਜਾ ਦੀ ਦਿੰਦਾ ਤੇ ਤੁਸੀਂ ਵੀ ਮਾੜਾ ਦੱਸ ਦਿਓ ਵੀਡੀਓ 'ਚ ਵੀ ਏਡੀ ਵੱਛੀ ਕੋਈ ਪਚਵੰਜਾ ਦੀ ਦਿੰਦਾ ਹੋਵੇ ਤਾਂ ਦੱਸੋ।
ਅੱਛਾ, ਪਚਵੰਜਾ ਹਜ਼ਾਰ ਦੀ ਕਹਿੰਦੇ ਕਿ ਦੇ ਦਿਆਂਗੇ। ਬਾਕੀ ਪੂਰੀ ਵੱਡੀ ਗਾਂ ਆ, ਕੱਦ ਕਾਠ ਪੱਖੋਂ ਵੀ ਤੇ ਤਾਜੀ ਸੂਈ ਹੈ ਜਿਹੜੀ।
ਗਾਂ ਵੇਖ ਲਓ ਇੱਕ ਹਾਈਟ ਲੈਂਥ ਵੇਖੋ ਵੱਛੀ ਦੀ ਕਿੰਨੀ ਹੈ।
ਠੀਕ ਹੈ ਜੀ। ਤੇ ਹੁਣ ਦੂਸਰੇ ਨੰਬਰ ਤੇ ਆ ਗਈ, ਇਹ ਵੀ ਸੂਈ ਸਵਾਈ ਜੇ।
ਸੂਈ ਹਜ਼ਾਰ ਰੁਪਏ ਦੀ
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀ ਅੱਜ ਤੀਜਾ ਕੁ ਦੇਣਾ ਚੌਥਾ।
ਤੀਸਰਾ ਚੌਥਾ ਦਿਨ ਆ। ਇਹਦੇ ਕੋਲ ਕਿੰਨਾ ਜੇ ਮੌਕੇ ਤੇ ਤਿਆਰ?
ਇਹਦੇ ਕੋਲ ਬੋਲਾ ਇੰਨਾ ਹੀ ਹੋਊਗਾ ਜੀ।
ਇਹ ਪੰਦਰਾਂ ਕੁ ਲੀਟਰ।
ਹਾਂਜੀ,
ਤੇ ਇਹ ਕਿੰਨਾ ਕੁ ਚਵਾਈ ਜਾਊ?
ਦੁੱਧ ਇਹ ਵੀਹ ਤੋਂ ਪਲੱਸ ਚੱਲਣ ਵਾਲੀ ਹੈ ਜੀ ਵੱਛੀ।
ਇਹ ਵੀਹ ਤੋਂ ਪਲੱਸ ਚਲੀ ਜਾਊ। ਲਿਆ ਤੋਰ ਦੋ ਇਹਨੂੰ ਵੀ। ਥਣ ਦੇਖ ਸਕਦੇ ਹੈਗੀ ਕ੍ਰੋਸ ਪੰਚ ਆ, ਫੈਟ ਇਹਦੀ ਕਾਫੀ ਚੰਗੀ ਆਈ ਜਾਊਗੀ। ਬਾਕੀ ਕੱਦ ਕਾਠ ਪੱਖੋਂ, ਬੇਲ ਪੱਖੋਂ ਇਹ ਵੀ ਚੰਗੀ ਆ ਜਿਹੜੀ। ਇਹਦਾ ਬੱਚਾ ਕਿਹੜਾ ਜੀ?
ਇਹਦਾ ਦੂਜੇ ਨੰਬਰ ਵਾਲਾ ਹੈ।
ਆਹ ਦੂਸਰੇ ਨੰਬਰ ਵਾਲਾ ਬੱਚਾ ਕਿ ਵੱਛੀ ਜੀ ਇਹਦੇ? ਇਹਦਾ ਬੱਚਾ ਨਾੜੂ ਬਿਲਕੁਲ ਤਾਜ਼ਾ ਹੀ ਆ ਜਿਹੜਾ, ਨਾਲ ਇਹਦਾ ਵੀ ਤਾਜ਼ੇ ਹੀ ਆ ਬੱਚੇ ਸਾਰੇ। ਲੈ ਜਾਓ ਜੀ। ਬੱਚਿਆਂ ਦਾ ਥੋੜਾ ਜਿਹਾ ਵੱਧ ਕਰਦੀਆਂ ਵਾ, ਬੱਚੇ ਦੂਰ ਬੰਨੇ ਆ।
ਇਹ ਹਰਪ੍ਰੀਤ ਜੀ ਰਾਤੀ ਆਈਆਂ ਵੱਛੀਆਂ, ਗੱਡੀ ਕਰਕੇ ਕਰਦੀਆਂ ਜ਼ਿਆਦਾ, ਥੋੜਾ ਦੂਰੋਂ ਆਈਆਂ।
ਠੀਕ ਠੀਕ ਹੈ
ਇੱਕ ਆਹ ਵੇਖੋ ਝੱਬੂ ਦਾ ਬਹੁਤ ਜ਼ਿਆਦਾ ਕਰਨੀਆਂ ਵਾ, ਇਹ ਫਾਰਮ ਦੀ ਹੈ ਜੀ।
ਠੀਕ ਹੈ ਠੀਕ ਆ।
ਹਾਂਜੀ,
ਤੇ ਇਹਦਾ ਆਪਾਂ ਕੀ ਰੱਖ ਦਈਏ ਮੁੱਲ ਫਿਰ ਆਪਾਂ?
ਮੁੱਲ ਹਰਪ੍ਰੀਤ ਜੀ ਵੱਛੀ ਤੇ ਕਹਿੰਦੀ ਪਝੱਤਰ ਦੀ ਵੇਚ ਦਈਏ, ਪਰ ਆਪਾਂ ਵੱਛੀ ਬਾਹਠ ਹਜ਼ਾਰ ਦੀ ਦੇਣੀ।
ਅੱਛਾ, ਬਾਹਠ ਹਜ਼ਾਰ ਦੀ,
ਮੁੱਲ ਉਹ ਹੀ ਕਰਨਾ ਵਾ ਜਿਹੜੇ ਪੈਸੇ ਲੈਣੇ ਆ, ਦੇ ਦਾਂਗੇ ਹਰਪ੍ਰੀਤ।
ਪੂਰਾ ਸੱਠ ਕਰ ਦਈਏ ਫਿਰ। ਠੀਕ ਹੈ ਜੀ, ਪੂਰੇ ਸੱਠ ਦੀ ਕਹਿੰਦੇ ਦੇ ਦਿਆਂਗੇ। ਤੇ ਇਹ ਵੀ ਸੂਈ ਸਵਾਈ ਆ ਗਈ ਹੈ ਨਾ?
ਇਹ ਵੀ ਸੂਈ ਹਰਪ੍ਰੀਤ ਜੀ, ਇਹ ਮਤਲਬ ਪਰਸੋਂ ਰਾਤ ਦੀ ਸੂਈ ਆ।
ਅੱਛਾ, ਪਰਸੋਂ ਦੀ ਸੂਈ ਹੈ।
ਹਾਂਜੀ, ਇੱਕ ਕੱਲ ਸਵੇਰੇ ਚਵਾਈ ਹੋਈ ਆ ਤੇ ਸ਼ਾਮੀ ਹੋਈ ਆ, ਸ਼ਾਮੀ ਹੀ ਕਰਕੇ ਲਿਆਂਦੀ ਹੈ।
ਅੱਛਾ, ਠੀਕ ਆ।
ਹਾਂਜੀ, ਹੁਣ ਇਹਦੀ ਚਵਾਈ ਹੋਣ ਵਾਲੀ ਹੈ।
ਤੇ ਹੁਣ ਦੀ ਹੋਣ ਵਾਲੀ ਆ।
ਹਾਂਜੀ,
ਤੇ ਇਹਦੇ ਕੋਲ ਬੋਲਾ ਹੀ ਹੈ ਜਿਹੜਾ ਦੋ ਡੰਗਾਂ ਦਾ।
ਹੁਣ ਬੋਲਾ ਆਪਾਂ ਜਿਹੜਾ ਇਹਦੇ ਕੋਲ ਕੱਢਿਆ ਨਾ ਹੋਊ- ਹੋਊਗਾ ਤੇ ਵੱਧ, ਪਰ ਹੁਣ ਆਪਾਂ ਸਾਰੀ ਖਾਲੀ ਕਰ ਦਾਂਗੇ। ਵੈਸੇ ਰਾਤੀ ਕਿਲੋ ਛੱਡਿਆ ਥੱਲੇ, ਮੈਂ ਤੁਹਾਨੂੰ ਝੂਠ ਮਾਰੀ, ਹੁਣ ਤੇਰਾਂ ਚੌਦਾਂ ਕਿਲੋ ਹੋਊਗਾ।
ਤੇ ਇਹ ਕਿੰਨਾ ਚਵਾਈ ਜਾਊਗੀ?
ਦੁੱਧ ਦੇ ਦੂਗੀ ਸਤਾਰਾਂ ਅਠਾਰਾਂ ਕਿਲੋ ਵੱਛੀ ਰਮਾਨ ਨਾਲ। ਚਲੋ ਚੰਗੀ ਕੋਈ ਸਾਂਭ ਕਰੂਗਾ ਤੇ ਸਿਆਲ ਆ, ਸਟਾਲਾ ਸਟੂਲਾ ਵੀਹ ਵੀ ਦੇ ਸਕਦੀ, ਪਰ ਆਪਾਂ ਅਠਾਰਾਂ ਕਿਲੋ ਦੀ ਗਰੰਟੀ ਦੇ।
ਬਾਕੀ ਪਰ ਥਣ ਜਿਹੜਾ ਬੜਾ ਲਾਜਵਾਬ ਇਹਦਾ ਵੀ।
ਥਣ ਤੇ ਵੇਖ ਲਓ ਵੀ ਇਹੋ ਜਿਹੀਆਂ ਵੱਛੀਆਂ ਨੂੰ, ਮਤਲਬ ਘੱਟ ਉਮਰ ਵਾਲੀਆਂ ਨੂੰ ਇੰਨਾ ਲੱਗਾ ਹੀ ਨਹੀਂ ਹੁੰਦਾ।
ਆਹ ਦੇਖ ਸਕਦੇ ਥਣ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ। ਇਹ ਥਣ ਇਹੋ ਜਿਹਾ ਭਾਵੇਂ ਜੇ ਕਿਸੇ ਨੇ ਜਾਂਚ ਵੀ ਸਿੱਖਣੀ ਆ, ਭਾਵੇਂ ਕੋਈ ਨਿਆਣਾ ਭਾਵੇਂ ਕੋਈ ਸਿਆਣਾ।
ਚਵਾਈ ਇੰਨੀ ਜ਼ਿਆਦਾ ਹਰਪ੍ਰੀਤ ਜੀ ਵੱਛੀ ਨੂੰ ਲੱਗੀ ਹੈ ਨਾ, ਮਤਲਬ ਵੱਡੀਆਂ ਵੱਡੀਆਂ ਗਾਵਾਂ ਵੇਚੀਆਂ ਪਰ ਚਵਾਈ ਨੂੰ ਸਾਰੀਆਂ ਫੇਲ ਕਰਦੀ।
ਠੀਕ ਹੈ ਜੀ।
ਹਾਂਜੀ, ਸੂਆ ਅਸੀਂ ਤੇ ਹਰਪ੍ਰੀਤ ਜੀ ਦੂਜਾ ਕਵਾਂਗੇ, ਮਤਲਬ ਉਹ ਪਰ ਘਰ ਵਾਲੇ ਕਹਿੰਦੇ ਕਿ ਪਹਿਲਾਂ ਸੂਈ ਆ।
ਸੂਆ ਕਿੰਨਵਾਂ ਇਹਦਾ? ਠੀਕ ਆ, ਚਲੋ।
ਹਾਂਜੀ,
ਬਾਕੀ ਵਹਿੜ ਆ, ਤਾਜੀ ਸੂਈ ਆ। ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਵੱਛੀ ਆ।
ਇਹਦੇ ਮਗਰ ਵੱਛੀ ਆ ਜਿਹੜੀ, ਆਹ ਵੱਛੀ ਜਿਹੜੀ ਆ ਵਾਲੀ। ਬਾਕੀ ਕੱਦ ਕਾਠ ਪੱਖੋਂ ਇਹ ਵੀ ਚੰਗੀ ਆ ਤੇ ਰੰਗ ਰੂਪ ਦੀ ਵੀ ਸੋਹਣੀ ਆ ਜਿਹੜੀ। ਤੇ ਇਹਦਾ ਵੀਰ ਜੀ ਕੀ ਰੱਖਦੀ ਆ ਆਪਾਂ ਮੁੱਲ?
ਹਰਪ੍ਰੀਤ ਜੀ ਮੁੱਲ ਵੱਛੀ ਜਾਂਦੀ ਜਿੰਨੇ ਦੀ ਮਰਜ਼ੀ ਭਾਵੇਂ ਵੇਚ ਲਈਏ।
ਹਾਂਜੀ,
ਇੱਕ ਤੇ ਆਹ ਵੇਖੋ ਕੰਪੈਕਟ ਬਹੁਤ ਜ਼ਿਆਦਾ ਆਰਡਰ ਲੱਗਾ ਇਹਨੂੰ।
ਬਿਲਕੁਲ ਕੰਪੈਕਟਡ ਰਿਹਾ ਨਾ ਇਹਦਾ।
ਹਾਂਜੀ, ਵੱਛੀ ਦਾ ਮੁੱਲ ਆਪਾਂ ਪਚਵੰਜਾ ਹਜ਼ਾਰ ਆ, ਪੰਜਾਹ ਹਜ਼ਾਰ ਦੀ ਵੱਛੀ ਦੇ ਦੇਣੀ ਜਾ ਹਾਂਜੀ, ਕਰ ਦਾਂਗੇ ਹਰਪ੍ਰੀਤ ਜੀ, ਕਰ ਦਾਂਗੇ।
ਅੱਛਾ, ਪੰਜਾਹ ਹਜ਼ਾਰ ਦੀ। ਉਹ ਚੋਂ ਵੀ ਕਰ ਦੇਣਾ ਮਾਨਤਨ। ਚਲੋ ਕੋਈ ਫੋਨ ਲਾਵੇ ਮੌਕੇ ਤੇ ਹੋ ਜਾਊਗਾ ਮਾਨਤਨ ਹਨਾ। ਤੇ ਹੁਣ ਇੱਕ ਆਹ ਗੱਬਨ ਜੇ?
ਨਹੀਂ ਨਹੀਂ ਜੀ, ਸੂਈ ਹੈ, ਇਹਦਾ ਬੱਚਾ ਨਹੀਂ ਹੈਗਾ।
ਅੱਛਾ, ਇਹ ਸੂਈ, ਇਹਦਾ ਬੱਚਾ ਨਹੀਂ ਹੈਗਾ।
ਹਾਂਜੀ, ਇਹਦੇ ਕੋਲ ਦੁੱਧ ਹੁਣ ਦਸ ਕਿਲੋ ਹੋਊਗਾ, ਪਰ ਆਪਾਂ ਨੌ ਹੀ ਕਵਾਂਗੇ ਵੀ ਚਲੋ ਨੌ ਹੀ, ਕੋਈ ਦੋ ਟਾਈਮ ਤਸੱਲੀ ਕਰਕੇ ਆਪਣੀ ਚੋਕ ਜਿਹੜਾ ਮਰਜ਼ੀ ਵੀਡੀਓ ਕਾਲ ਤੇ ਚਵਾਲੇ ਕੋਈ, ਠੀਕ ਹੈ।
ਅੱਛਾ, ਠੀਕ ਹੈ ਜੀ। ਅੱਛਾ, ਨੌ ਕਿਲੋ ਦੁੱਧ ਹੈਗਾ ਪੱਕਾ ਇਹਦਾ।
ਹਾਂਜੀ, ਇਹਦਾ ਬੱਚਾ ਨਹੀਂ ਹੈਗਾ, ਮਤਲਬ ਸੂਈ ਨੂੰ ਦੋ ਮਹੀਨੇ ਵੀ ਹੋ ਸਕਦੇ, ਢਾਈ ਵੀ ਹੋ ਸਕਦੇ ਆ, ਮਤਲਬ ਆਪਾਂ ਦੋ ਮਹੀਨੇ ਕਵਾਂਗੇ ਵੀ ਚਲੋ ਹੋਏ ਇਹਨੂੰ।
ਅੱਛਾ, ਆ ਇਹਦਾ ਪਤਾ ਹੀ ਨਹੀਂ ਜਦੋਂ ਕਿੰਨਾ ਕੁ। ਹੂੰ ਇਹ ਆ ਕਿ ਚਲੋ ਹੈਗੀ ਚੰਗੇ ਰਿਕਾਰਡ ਵਾਲੀ ਆ, ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਹਾਂਜੀ ਹਾਂਜੀ ਹਾਂਜੀ। ਸੱਜਰ ਨੇ ਹਰਪ੍ਰੀਤ ਜੀ ਅਸੀਂ ਪਾਈ ਆ ਜਿਹੜੀ ਗਾਂ ਤੁਹਾਨੂੰ ਵੀਡੀਓ ਦਿਖਾਉਂਦੇ ਆ ਨਾ, ਉਹ ਗਾਂ ਦੇ ਅਸੀਂ ਵਿੱਚ ਪਾਈ ਆ।
ਹਾਂਜੀ।
ਉਹ ਬੰਦਾ ਰੱਖਦਾ ਸਿਰਫ ਇੱਕੋ ਹੀ ਗਾਂ।
ਅੱਛਾ,
ਉਹ ਕਹਿੰਦਾ ਵਾ ਵੀ ਇਹਨੇ ਸੱਜਰ ਨੇ ਤੀਹ ਕਿਲੋ ਦਿੱਤਾ ਵਾ। ਜਿਹੜੇ ਹਿਸਾਬ ਨਾਲ ਉਹਨੇ ਸਾਡੇ ਕੋਲ ਗਾਂ ਦੀ ਕਲੈਕਸ਼ਨ ਕੀਤੀ ਨਾ, ਉਹ ਗਾਂ ਸਾਡੇ ਕੋਲ ਵੱਡੀ ਉਹਨੇ ਲਈ ਆ ਦੁੱਧ ਬਣਾ ਕੇ ਪੰਤਾਲੀ ਕਿਲੋ।
ਹਾਂਜੀ,
ਹੋ ਸਕਦਾ ਵਾ ਵੀ ਇਹ ਚੱਲ ਤੀਹ ਨਹੀਂ, ਅਸੀਂ ਕਹਿੰਦੇ ਪੰਜੀ ਛੱਬੀ ਕਿਲੋ ਦੁੱਧ ਦਿੰਦੀ ਹੋਊਗੀ ਸੱਜਰ, ਪਰ ਆਪਾਂ ਹੁਣ ਚੰਗੇ ਭਾਅ 'ਚ ਮਤਲਬ ਲਈ, ਅਸੀਂ ਭਾਅ 'ਚ ਹੀ ਦੇ ਦੇਣੀ।
ਠੀਕ ਹੈ ਜੀ। ਲਿਆ ਫਿਰ ਤੋਰੋ ਇਹਨੂੰ। ਬਾਕੀ ਆਈ ਵੀ ਚੰਗੀ ਜਗ੍ਹਾ ਤੋਂ ਵਾ, ਪੂਰੇ ਵੱਡੇ ਕੱਦ ਕਾਠ ਵਾਲੀ ਗਾਂ। ਅੱਜ ਗਾਵਾਂ ਸਾਰੀਆਂ ਵੱਡੀਆਂ ਵੇਖੀਆਂ ਆ ਦੇਖੋ। ਇਹੋ ਜਿਹੀ ਗਾਂ ਜਦੋਂ ਕਿਤੇ ਗਾਂ ਤਿਆਰ ਹੁੰਦੀ ਆ, ਚੰਗੇ ਪੈਸੇ ਬਟਾਉਂਦੀ ਆ ਫਿਰ। ਬਾਕੀ ਥਣ ਵੀ ਬੜਾ ਚੰਗਾ ਲੱਗਾ ਇਹਦਾ ਵੀ। ਬਾਕੀ ਦੁੱਧ ਦੀ ਤੁਸੀਂ ਚਵਾਈ ਆਪ ਕਰਕੇ ਖੜਨੀ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ?
ਹਰਪ੍ਰੀਤ ਜਿਹੜਾ ਡੰਗਰ ਪਾਈਦਾ ਨਾ ਇਦਾਂ ਸੌਦੇ ਵੱਟੇ 'ਚ, ਉਹ ਤੇ ਅਸੀਂ ਸਿਰਫ ਆਪਣੇ ਪੈਸੇ ਲੈਣ ਦੇ ਕਰਕੇ ਪਾਈਏ, ਠੀਕ ਹੈ ਨਾ।
ਹਾਂਜੀ ਹਾਂਜੀ,
ਇੱਕ ਦੂਜੀ ਪ੍ਰੋਬਲਮ ਇਹ ਹੈ ਵੀ ਉਹ ਬੰਦਾ ਇੱਕੋ ਹੀ ਗਾਂ ਹੀ ਰੱਖਦਾ ਵਾ, ਜਿਹਨੂੰ ਆਪਾਂ ਵੱਡੀ ਗਾਂ ਦਿੱਤੀ ਹੈ ਨਾ, ਉਹ ਇੱਕੋ ਹੀ ਗਾਂ ਹੀ ਰੱਖਦਾ ਵਾ।
ਠੀਕ ਆ। ਹਾਂਜੀ,
ਇਹ ਗਾਈ ਜਦੋਂ ਕਿਤੇ ਢੁੱਕ ਪਏ ਜਾਂ ਤਿਆਰ ਹੋ ਜੇ, ਸੱਤਰ ਹਜ਼ਾਰ ਦੀ ਅਸੀਂ ਤੁਹਾਡੀ ਵੀਡੀਓ ਤੇ ਕਹਿਤਾ ਵਾ ਵੀ ਅਸੀਂ ਲੈ ਲਾਂਗੇ ਗਾਈ ਇਹ, ਠੀਕ ਹੈ?
ਹਾਂਜੀ, ਠੀਕ ਹੈ ਜੀ। ਹਾਂਜੀ,
ਕਿਉਂਕਿ ਸਾਨੂੰ ਪਤਾ ਵਾ ਗਾਈ ਛੱਬੀ ਸਤਾਈ ਕਿਲੋ ਦੁੱਧ ਤੇ ਰਮਾਨ ਨਾਲ ਦਿੰਦੀ ਹੋਊਗੀ, ਅੰਦਾਜ਼ੇ ਨਾਲ ਕੱਦ ਵਜਨ ਜਿੰਨਾ ਗਾਂ ਦਾ।
ਬਾਕੀ ਉਹ ਤੇ ਸਾਰੇ ਜਿਹੜਾ ਵੀ ਕੋਈ ਆ ਕੇ ਵੇਖੋ।
ਪਰ ਅਸੀਂ ਹੁਣ ਲਈ ਆ, ਜਿੰਨੇ ਕੁ ਦੀ ਅਸੀਂ ਪਾਈ ਉਹਨੇ ਦੀ ਦੇ ਦੇਣੀ, ਪੰਜੀ ਹਜ਼ਾਰ ਦੀ ਦੇ ਦਾਂਗੇ ਰੁਪਏ ਜੀ। ਹੋਰ ਚੋਂ ਮਾਨਤਾਨ ਕਰ ਦਾਂਗੇ ਖੁੱਲਾ।
ਪੰਜੀ ਹਜ਼ਾਰ ਦੀ।
ਹਾਂਜੀ, ਕਰ ਦਾਂਗੇ ਜਿੰਨਾ, ਬਾਈ ਹਜ਼ਾਰ ਦੀ ਦੇ ਦਾਂਗੇ।
ਅੱਛਾ, ਖੁੱਲ੍ਹਾ ਹੀ ਕਰ ਦੋਗੇ ਕਿ ਜੈਸ ਨੌ ਹੀ ਦੱਸ ਦਈਏ ਦੀ ਨਹੀਂ ਤੇ।
ਹਾਂਜੀ,
ਅੱਛਾ, ਇਹ ਬਾਈ ਹਜ਼ਾਰ ਦੀ ਕਹਿੰਦੇ ਦੇ ਦਿਆਂਗੇ। ਬਾਕੀ ਪੂਰੀ ਬਰੀਡ ਵਾਲੀ ਵੈੜ ਆ ਜਿਹੜੀ ਆਹ ਵਾਲੀ, ਜੇ ਕਿਤੇ ਗਾਂ ਤਿਆਰ ਹੁੰਦੀ ਆ ਚੰਗੇ ਪੈਸੇ ਵਟਾਊਗੀ। ਤੇ ਆਹ ਵਾਲੀ ਗਾਂ ਵੀਰ ਜੀ?
ਇਹ ਹਰਪ੍ਰੀਤ ਜੀ ਵੱਛੀ ਤੇ ਬੜੀ ਵੱਡੀ ਕੱਲ ਲਈ ਹੈ ਜੇ, ਇਹ ਕੱਲ ਸਵੇਰੇ ਲਈ ਐ, ਵੇਲੇ ਕੱਲ ਵੱਛੀ ਆਈ, ਹੁਣ ਵੇਖੀ ਗੱਭਣ ਆ।
ਅੱਛਾ। ਅੱਛਾ। ਅੱਛਾ, ਗੱਭਣ ਆ।
ਹਾਂਜੀ, ਇਹ ਵੱਛੀ ਮਤਲਬ ਤੀਹ ਕਿਲੋ ਦੀ ਮਾਲਕ ਆ।
ਅੱਛਾ,
ਇਹਨੇ ਪਹਿਲਾਂ ਨੇ ਤੀਹ ਲੀਟਰ ਦੁੱਧ ਦਿੱਤਾ, ਪਰ ਹੁਣ ਵੇਖੀ ਇਹ ਜਿਹੜੇ ਬਹੁਤ ਚੰਗੇ ਫਾਰਮ ਚੋਂ ਲਈ ਆ।
ਤੇ ਇਹ ਵੇਖ ਗਈ ਆਉਣ ਤੋਂ ਪਹਿਲਾਂ।
ਅਜੇ ਤੇ ਵੇਖ ਲਓ ਗੋਇਆ ਵੀ ਮਤਲਬ ਉਹ ਫਾਰਮ ਦਾ ਲੱਗਾ ਸੀ, ਲਾਇਆ ਵੀ ਨਹੀਂ ਆ, ਪਰ ਕੱਲ ਕਿਸੇ ਭਰਾ ਨੇ ਲੈ ਲਈ ਆਪਣੇ ਕੋਲ।
ਠੀਕ ਆ, ਦੇਖ ਸਕਦੇ ਥਣ ਇਹਦੇ,
ਹਾਂਜੀ,
ਪਰ ਜਿਹੜਾ ਵਾ ਇਹਨੇ ਵੀ ਚੰਗੀ ਤਿਆਰ ਹੋਣਾ ਵਾ ਥੱਲੇ।
ਖੋਲ ਕੇ ਤੋਰ ਦੇ, ਤੋਰ ਦੇ ਮੰਡੀ ਵਿੱਚ।
ਹੁਣ ਜਿਹੜੀਆਂ ਝੋਟੀਆਂ ਤੁਹਾਨੂੰ ਵਿਖਾਉਣੀਆਂ, ਆ ਵੀ ਚੰਗੀ ਸਫਾਈ 'ਚ ਝੋਟੀ ਆ ਜਿਹੜੀ। ਦੱਸੀਏ ਵੀਰ ਜੀ ਇਹਦੇ ਬਾਰੇ?
ਹਰਪ੍ਰੀਤ ਜੀ ਪਹਿਲਾਂ ਸੂਈ ਹੈ ਕੱਟੀ।
ਅੱਛਾ।
ਹਾਂਜੀ, ਦੰਦਾਂ ਤੋਂ ਮਤਲਬ ਚੌਕ ਵਾਲੇ ਦੰਦ ਪੁੱਟਣ ਡਈ ਆ, ਪਰ ਆਪਾਂ ਕਹਿ ਕੇ ਦੋਂਦੀ ਵੀ ਦੇ ਦੇ ਸਕੀਦੀ ਆ, ਤੇ ਪਰ ਆਪਾਂ ਚੌਗੀ ਕਹਾਂਗੇ ਵੀ ਚੌਗੀ ਹੋ ਗਈ ਝੋਟੀ।
ਅੱਛਾ, ਠੀਕ ਹੈ ਜੀ।
ਹਾਂਜੀ, ਕੱਟੀ ਇਹਦੇ ਮਗਰ ਆ। ਇਸ ਵਕਤ ਜਿਹੜਾ ਇਹਦੇ ਕੋਲ ਲੀਟਰ ਵਾਲਾ ਕੰਡੇ ਵਾਲਾ ਅੱਠ ਕਿਲੋ ਦੁੱਧ ਤਿਆਰ ਆ।
ਕਿੰਨਾ ਚਿਰ ਹੋਇਆ ਸੂਈ ਨੂੰ?
ਦਿਨ ਵੇਖ ਲਓ ਵੀ ਆਹ ਵਾ ਕੱਟੀ ਕੋਈ ਮਤਲਬ ਵੀਹ ਦਿਨ ਵਾਲੇ ਹੋ ਗਏ ਆ, ਪੰਦਰਾਂ ਤੋਂ ਵੀਹ ਦਿਨ ਹੋ ਗਏ ਹੋਣਗੇ।
ਆਹ ਕੱਟੀ ਜੇ ਤੇ ਮਗਰ ਆਪਣੀ ਸਮਝ ਨਾਲ ਵੇਖ ਲੈ ਕੋਈ ਕਿੰਨੇ ਚਿਰ ਦੀ ਹੋ ਗਈ ਆ। ਲਿਆ ਖੋਲੋ ਫਿਰ ਤੋਰੀਏ। ਪਹਿਲਾ ਸੂਆ ਝੋਟੀ ਆ ਜਿਹੜੀ, ਅੱਠ ਲੀਟਰ ਦੁੱਧ ਮੌਕੇ ਤੇ ਤਿਆਰ ਦੱਸਦੇ ਆ। ਸੂਈ ਨੂੰ ਪੰਦਰਾਂ ਵੀਹ ਦਿਨ ਜਿਹੜੇ ਦੱਸਦੇ ਹੋ ਗਏ, ਵੱਧ ਵੀ ਹੋ ਸਕਦੇ ਆ, ਆਪਣੇ ਅੰਦਾਜ਼ੇ ਨਾਲ ਆਣ ਕੇ ਵੇਖ ਲੈ। ਉਸ ਤਰ੍ਹਾਂ ਜਿਹੜੀ ਝੋਟੀ ਪੂਰੀ ਸੋਹਣੀ ਆ ਜਿਹੜੀ, ਥਣ ਵੀ ਬੜਾ ਚੰਗਾ ਲੱਗਾ ਇਹਦੇ ਕੋਲ ਵੀ। ਥਣ ਪੱਖੋਂ ਸਾਰੇ ਪਸ਼ੂ ਚੰਗੇ ਆ।
ਹਰਪ੍ਰੀਤ ਜੀ ਕੋਈ ਚੰਗੀ ਸਾਂਭ ਕਰੂਗਾ ਨਾ ਝੋਟੀ ਦਸ ਤੋਂ ਪਲੱਸ ਚੱਲਣ ਵਾਲੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਕਿਉਂਕਿ ਜਾਤ ਬਰੀਡ ਤੁਹਾਨੂੰ ਪਤਾ ਬਹੁਤ ਜ਼ਿਆਦੀ, ਮੁੱਲ ਤੇ ਇਹੋ ਜਿਹੀਆਂ ਝੋਟੀਆਂ ਤੁਹਾਨੂੰ ਪਤਾ ਲੱਖ ਸਵਾ ਲੱਖ ਦੀਆਂ ਵਿਕਦੀਆਂ, ਪਰ ਆਪਾਂ ਸੱਤਰ ਹਜ਼ਾਰ ਚੋਂ ਮਾਨ ਕਰਾਂਗੇ।
ਤੇ ਮੁੱਲ ਇਹਦਾ? ਹਾਂਜੀ, ਸੱਤਰ ਹਜ਼ਾਰ ਚ।
ਕੋਈ ਦੇ ਜੇ ਇਹੋ ਜਿਹੀ ਝੋਟੀ ਪਹਿਲਣ ਚੌਗੀ ਦੋਂਦੀ ਤੇ ਫਿਰ ਵੀ ਕੋਈ ਸਾਨੂੰ ਫੋਨ ਕਰ ਲਏ ਕਰਾਂ।
ਅੱਛਾ,
ਪਰ ਆਪਾਂ ਅੱਜ ਤੁਹਾਨੂੰ ਪਹਿਲਾਂ ਕਿਹਾ ਕਿ ਅਸੀਂ ਉਹ ਗੱਲ ਨਹੀਂ ਕਹਿਣੀ ਕਿ ਆਫਰ ਲਾਈ ਆ ਉਹ ਲਾਇਆ, ਆਪਾਂ ਆਪਣੇ ਮਨੋਂ ਹੀ ਘੱਟ ਕਮਾਈ ਕਰਨੀ ਆ, ਇਹ ਨਹੀਂ ਵੀ ਅੱਜ ਹੀ ਕਰਨੀ ਆ, ਸਦਾ ਹੀ ਕਰਨੀ ਘੱਟ ਕਮਾਈ ਤੇ ਵੇਚਣਾ ਮਾਲ ਰੋਜ਼ ਹੀ ਆ।
ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਇੱਕ ਹੋਰ ਆ ਗਈ ਹੈ, ਇਹ ਤਾਂ ਗਿਫਟ ਹੀ ਪਾ ਦਈਏ ਕਿ।
ਗਿਫਟ ਹੀ ਗਿਫਟ ਹੀ ਹੈ।
ਇਹ ਗੱਭਣ ਜੇ ਕਿ ਸੂਈ ਜੇ?
ਨਹੀਂ ਸੂਈ ਹਰਪ੍ਰੀਤ ਜੀ ਕੱਟੀ ਇਹਦੇ ਉਹ ਵੇਖੋ ਪਰਲੀ ਜਿਹੜੀ
ਅੱਛਾ, ਇਹਦਾ ਬੱਚਾ? ਅੱਛਾ, ਆਹ ਕੱਟੀ ਹੈ ਇਹਦੀ,
ਆਹ ਵੇਖੋ, ਆਹ ਨਾੜੂ ਅਜੇ ਉਹ ਵੇਖੋ ਹੁਣੇ ਟੁੱਟਾ ਥੋੜਾ ਜਿਹਾ ਹੋਇਆ, ਸਵੇਰੇ ਮੈਂ ਵੇਖਿਆ ਹੈਗਾ।
ਨਾੜੂ ਜਿਹੜਾ ਲੱਥ ਗਿਆ ਨਾਲੋਂ। ਤੇ ਇਹਦੇ ਕੋਲ ਕਿੰਨਾ ਹੀ ਦੁੱਧ?
ਇਹਦੇ ਕੋਲ ਦੁੱਧ ਹਰਪ੍ਰੀਤ ਜੀ ਆ ਵਕਤ ਹੁਣ ਜਿਹੜਾ ਹੈਗਾ ਵਾ ਛੇ ਕਿਲੋ ਠੰਡਾ ਕਰਕੇ, ਦੋ ਟਾਈਮ ਤਿੰਨ ਟਾਈਮ ਜਿੰਨੇ ਟਾਈਮ ਮਰਜ਼ੀ ਕੋਈ ਚੋਲੇ ਵੀਰ ਸਾਡੇ।
ਅੱਛਾ, ਠੀਕ ਹੈ ਜੀ।
ਹਾਂਜੀ,
ਲਿਆ ਤੋਰ ਦਈਏ ਇਹਨੂੰ ਵੀ।
ਹਾਂ,
ਤੇ ਸੂਏ ਦਾ ਆਪਣਾ ਹਿਸਾਬ ਲਾ ਲਏ, ਤੀਜੇ ਵੀ ਹੋ ਸਕਦੀ, ਚੌਥੇ ਵੀ, ਆਪਾਂ ਘਰ ਨਹੀਂ ਸਵਾਈ, ਐਵੇਂ ਝੂਠ ਮਾਰੀ ਜਾਈਏ।
ਆਪ ਆਪਣੀ ਸਮਝਣਾ ਹੀ ਵੇਖ ਲੈ ਕਿੰਨੇ ਕੁ ਸੂਏ ਆ।
ਆ ਆਪਾਂ ਤੀਜੇ ਸੂਏ ਕਹਿ ਕੇ ਲਈ ਉਹਨਾਂ ਕੋਲ, ਸਾਂਭੀ ਕਿਸੇ ਨੇ ਘੱਟ ਆ, ਮੈਂ ਉਦਾਂ ਦੁੱਧ ਵਾਲੀ।
ਬਾਕੀ ਇਹ ਕਿ ਥੋੜੀ ਜਿਹੀ ਸਾਂਭੀ ਘੱਟ ਗਈ, ਬਾਕੀ ਜੇ ਕੋਈ ਸਾਂਭ ਲੇ ਤੇ ਦੁੱਧੋਂ ਵੱਧ ਸਕਦੀ ਆ। ਹੁਣ ਮੌਕੇ ਤੇ ਜਿਹੜਾ ਛੇ ਲੀਟਰ ਹੀ ਆ ਇਹਦੇ ਕੋਲ, ਤੇ ਮਗਰ ਇਹਦੇ ਕੱਟੀ ਹੈ। ਉਸ ਤਰ੍ਹਾਂ ਕੱਦ ਕਾਠ ਪੱਖੋਂ, ਢਾਂਚੇ ਪੱਖੋਂ ਚੰਗੀ ਆ। ਤੇ ਇਹ ਕਿੰਨੇ ਦੀ ਦੇ ਦਈਏ ਫਿਰ?
ਹਰ ਰੁਪਏ ਦੀ ਮਹੀਂ ਜਿੰਨੇ ਦੀ ਮਰਜ਼ੀ ਵੇਚ ਦਈਏ, ਪਰ ਆਪਾਂ ਬਤਾਲੀ ਹਜ਼ਾਰ ਦੀ ਜੱਸ ਨੂੰ ਦੇਣੀ।
ਬਤਾਲੀ ਹਜ਼ਾਰ ਦੀ।
ਹਾਂਜੀ, ਉਹ ਚੋਂ ਕਰ ਦਾਂਗੇ, ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ।
ਮੌਕੇ ਤੇ ਥੋੜਾ ਪਤਾ ਕਰ ਦੋਗੇ? ਕਰ ਦਈਏ ਜੈਸ ਨੋ ਇਹਦੀ ਬਿਲਕੁਲ ਹੀ ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਦੀ ਦੇ ਦਾਂਗੇ। ਹਾਂਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਇਹੋ ਹੀ ਵੀ ਤਸੱਲੀ ਇੱਥੇ ਆਣ ਕੇ ਆਪਣੀ ਦੋ ਟਾਈਮ ਚਾਰ ਟਾਈਮ ਭਾਵੇਂ ਵੀਡੀਓ ਕਾਲ ਤੇ ਚਵਾਲੇ ਕੋਈ ਵੀਰ।
ਹਾਂਜੀ ਹਾਂਜੀ
ਦੁੱਧ ਦੀ ਮਤਲਬ ਇਹ ਨਹੀਂ ਵੀ ਇੱਥੋਂ ਹੀ ਲੱਦ ਕੇ ਘੱਲਤੀ, ਦਸਵੇਂ ਦਿਨ ਫੋਨ ਕਰਦਾ ਵੀ ਦੁੱਧ ਘਟ ਗਿਆ।
ਹਾਂਜੀ
ਅਸੀਂ ਐਵੇਂ ਝੂਠ ਮਾਰੀ ਜਾਈਏ। ਸਾਡੇ ਕੋਲ ਉਹ ਜਿਹੜੀਆਂ ਪਰਲੀਆਂ ਤਿੰਨੇ ਵੱਛੀਆਂ ਰਾਤੀ ਆਈਆਂ, ਆਹ ਵੱਛੀ ਕੱਲ ਸਵੇਰੇ ਆਈ, ਝੋਟੀ ਆਈ ਨੂੰ ਦੋ ਤਿੰਨ ਦਿਨ ਹੋ ਗਏ ਆ, ਉਹਨੂੰ ਥੋੜੇ ਜ਼ਿਆਦਾ ਦਿਨ ਹੋ ਗਏ ਮੈਂ ਇਹਨੂੰ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਆਪਾਂ ਤਾਂ ਵੀਰ ਜੀ ਜਦੋਂ ਲਿਆਉਣਾ ਨਾ ਡੰਗਰ, ਆਪਣੀ ਪੂਰੀ ਤਸੱਲੀ ਕਰਾਈ ਦੀ ਜੇ, ਵੰਡ ਵੀ ਪਾਈਦਾ ਤੇ ਫੀਡ ਵੀ ਪਾਈ ਦੀ ਜੀ।
ਹਾਂਜੀ,
ਐਵੇਂ ਝੂਠ ਮਾਰੀ ਜਾਈਏ ਵੀ ਪਾਉਂਦੇ ਕੱਖ ਨਹੀਂ, ਤੇ ਮੁੜ ਕੇ ਅਗਲਾ ਕੁੱਖ ਜਾ ਕੇ ਪਾਵੇ ਨਾ, ਉਹ ਅਸੀਂ ਕਿਸੇ ਘਰ ਪੱਠੇ ਨਹੀਂ ਪਾਉਣ ਜਾਣਾ।
ਠੀਕ ਠੀਕ। ਹਾਂਜੀ ਹਾਂਜੀ।
ਇੱਥੇ ਤਸੱਲੀ ਦੋ ਤਿੰਨ ਟਾਈਮ ਕਰ ਲਏ ਕੋਈ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।
ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ ਕਿ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।